ਮੈਂ ਇੱਕ ਸਿੰਗਰ ਹਾਂ, ਸ਼ਾਇਦ ਆਪਣੇ ਮੈਂ ਵਿਸ਼ੇ ਤੋਂ ਬਾਹਰ ਨਾ ਜਾ ਰਿਹਾ ਹਾਂ।
ਹੂੰ ਹੂੰ
ਮੈਂ ਇੱਕ ਸਿੰਗਰ ਹਾਂ, ਲਾਕਡਾਊਨ 'ਚ ਮੈਨੂੰ ਐਂ ਲੱਗਿਆ ਯਾਰ ਰੱਬ ਨਾ ਕਰੇ ਜੇ ਕੱਲ੍ਹ ਨੂੰ ਐਂ ਹੋ ਜੇ, ਉੱਥੋਂ ਮੈਂ ਆਪਦਾ ਕੋਸ਼ਿਸ਼ ਕਰ ਕਰ ਕਰਕੇ ਘਰੇ ਵਿਹਲਾ ਸੀ, ਤਾਂ ਮੈਂ ਆਪਣੇ ਆਪ 'ਚ ਅੱਜ ਇਹ ਸੋਚ ਸਕਦਾ ਵੀ ਜੇ ਮੈਂ ਚਾਹਾਂ, ਰੱਬ ਨਾ ਕਰੇ ਲੋੜ ਪਵੇ, ਮੈਂ ਬੜਾ ਵਧੀਆ ਢਾਬਾ ਚਲਾ ਸਕਦਾ।
ਹੂੰ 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 ਅੱਛਾ।
ਰੱਬ ਨਾ ਕਰੇ ਲੋੜ ਪਵੇ, ਮੈਂ 3 ਤੋਂ 4 ਮਹੀਨਿਆਂ 'ਚ ਮੋਟਰ ਬੰਨ੍ਹਣੀ ਵਧੀਆ ਸਿੱਖ ਸਕਦਾ, 25% ਮੈਂ ਉਹਦੇ ਨੇੜੇ ਬੰਨੇ ਹੋ ਗਿਆ, ਮੈਂ ਇਲੈਕਟ੍ਰੀਸ਼ੀਅਨ ਬਹੁਤ ਵਧੀਆ ਬਣ ਸਕਦਾ।
ਹੂੰ।
ਰੱਬ ਨਾ ਕਰੇ ਕਿਤੇ ਲੋੜ ਪੈਂਦੀ ਤਾਂ ਮੈਂ ਪਲੰਬਰ ਬਹੁਤ ਵਧੀਆ ਬਣ ਸਕਦਾ।
ਆਹ ਗਾਇਕਾਂ ਨੂੰ ਮੈਂ ਕਹਿਣਾ ਚਾਹੁੰਦਾ, ਬਾਈ ਨੇ ਬਹੁਤ ਡੂੰਘੀਆਂ ਗੱਲਾਂ ਕਰ ਰਹੇ ਨੇ। ਚਲੋ ਗੱਲ ਭਲਾ ਐਗਜ਼ਾਮਪਲ ਕਿਸੇ ਹੋਰ ਦੀ ਦੇ ਰਹੇ ਆ, ਪਰ ਆਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਹਮੇਸ਼ਾ ਆਪਾਂ ਨੂੰ।
ਪ੍ਰੈਕਟੀਕਲੀ ਬਰਾੜ ਸਾਹਿਬ ਮੈਂ ਦੱਸਦਾ, ਉਦੋਂ ਪਹਿਲਾਂ ਮੈਂ ਵੈਸੇ ਹੀ ਆਪਾਂ ਜੱਟਾਂ ਦੇ ਮੁੰਡੇ ਆ, ਆਪਾਂ ਜਿਹੜੀ ਨਾ ਦੂਜੀ ਮੋਟਰ ਆ ਆਪਣਾ ਮੋਨੋ ਬਲਾਕ, ਉਹਦਾ ਅੰਦਰਲਾ ਬੈਰਿੰਗ ਸਭ ਤੋਂ ਔਖਾ ਹੁੰਦਾ ਪਾਉਣਾ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ, ਹਾਂ।
ਅੰਦਰਲਾ ਬੈਰਿੰਗ ਵੀ ਹੱਥੀਂ ਬਦਲਿਆ ਹੋਇਆ 3 ਦੀ ਮੋਟਰ ਦਾ, ਕਿਉਂਕਿ ਸਾਡੇ ਪਾਣੀ ਉੱਤੇ 32 ਕੁ ਫੁੱਟ ਤੇ ਆ।
ਅੱਛਾ, ਠੀਕ ਹੈ। ਠੀਕ ਹੈ, ਠੀਕ।
ਅਸੀਂ ਪਿੰਡਾਂ ਵਾਲੇ ਆ, ਖੇਤਾਂ ਵਾਲੇ ਜ਼ਿਮੀਂਦਾਰਾਂ ਦੇ ਮੁੰਡੇ ਆ, ਅਸੀਂ ਸਾਰੇ ਕੰਮ ਹੱਥੀਂ ਕੀਤੇ ਆ।
ਹੂੰ ਹੂੰ
ਮੈਂ ਨਿੱਕੀ ਜਿਹੀ ਐਗਜ਼ਾਮਪਲ ਵੀ ਮੈਂ ਮਿਸਤਰੀ ਲਾਇਆ ਤੇ ਆਪਾਂ ਉਹ ਬਣਾਉਣ ਲੱਗੇ ਬਾਥਰੂਮ, ਤੇ ਮਿਸਤਰੀ ਸੀਗਾ ਇਹਦੇ ਵਾਲਾ ਪਰਾਗਿਆਂ ਵਾਲਾ, ਤੇ ਉਹ ਅੱਗੋਂ ਕਿੰਤੂ ਪਰੰਤੂ ਬਹੁਤ ਕਰੇ, ਕਈ ਕੁਛ ਕਰੇ, ਪਰ ਉਹਦੇ ਮੈਂ ਨਾਲ ਰਹਿ ਰਹਿ ਕੇ ਉਹਨੂੰ ਐ ਸੀ ਵੀ ਖਬਰੇ ਗਾਉਣ ਗੂਣ ਵਾਲਾ ਬਾਊ ਆ ਤੇ ਅੰਦਰ ਜਾ ਕੇ ਬਹਿ ਜਾਊਗਾ।
ਹੂੰ ਹੂੰ ਹੂੰ
ਮੈਂ ਉਹਦੇ ਉੱਤੇ ਰਿਹਾ, ਕੋਈ ਢਾਲ ਨੂੰ ਲੈ ਕੇ ਲੈਵਲ ਨੂੰ ਲੈ ਕੇ ਪ੍ਰੋਬਲਮ ਸੀਗੀ, ਉਹ ਨਾ ਮੰਨੇ, ਤਾਂ ਮੈਂ ਉਹਦਾ ਅੰਦਾਜ਼ਾ ਲਾ ਲਿਆ ਵੀ ਇਹਨੇ ਐਂ ਕਰਨਾ। ਉਹਦੇ ਨਾਲ ਹੋ ਗਈ ਕਿੰਤੂ ਪਰੰਤੂ, ਜਿੰਨੇ ਪੈਸੇ ਉਹਦੇ ਨਾਲ ਕੀਤੇ ਸੀ ਉਹਦੇ ਚੋਂ ਉਹ 3 ਦਿਨਾਂ 'ਚ ਕੰਮ ਨਿਬੜਨਾ ਸੀ, ਇੱਕ ਦਿਨ 'ਚ ਉਹ ਦੇ ਕੇ ਅੱਧੇ ਦੇ ਕੇ ਮੈਂ ਕਿਹਾ ਵੀ ਤੂੰ ਜਾ। ਨਾਲ ਸਾਡੇ ਲੱਗੇ ਸੀ ਦੂਜੇ ਮਿਸਤਰੀ ਆਪਣੇ ਚੁਣਾਈ ਵਾਲੇ ਰਾਜਗਿਰੀ, ਉਹਨੂੰ ਮੈਂ ਕਿਹਾ ਬਾਈ ਮੈਨੂੰ ਜਿੱਥੇ ਲੋੜ ਪਈ ਮੈਨੂੰ ਇੱਕ ਤਾਂ ਲੈਵਲ ਕੱਢ ਕੇ ਦੇ ਦਿਆ ਕਰੀ, ਤੇ ਇੱਕ ਮੈਨੂੰ ਜਿਹੜਾ ਹੈਗਾ ਮੇਰੇ ਨਾਲ ਹੈਲਪ ਕਰਾ ਦਿਆ ਕਰੀ।
ਹੂੰ ਹੂੰ। ਆਪ ਹੀ ਚੱਕਦਾ ਕੰਮ।
ਪੂਰੇ ਬਾਥਰੂਮ ਦੀ ਫਿਟਿੰਗ ਆਪ ਕੀਤੀ ਮੈਂ, ਔਰ ਵਧੀਆ ਚੱਲ ਰਿਹਾ, ਤਾਂ ਹੋ ਗਏ 4-5 ਸਾਲ ਹੋ ਗਏ।
ਅੱਛਾ, ਵੀ ਮੁੱਦੇ ਤੇ ਆਉਂਦੇ ਆਪਾਂ ਉਹਦੀ।
ਹਾਂ, ਮੈਂ ਕਿ ਉਸੇ ਮੁੱਦੇ ਨਾਲ ਹੀ ਜੋੜ ਰਿਹਾ, ਜੇ ਚਾਹੀਏ ਕਰਨਾ ਚਾਹੀਏ ਤਾਂ।
ਹੂੰ ਹੂੰ ਹੂੰ
ਇੱਕ ਲੜਕੀ ਸੀ ਲੋਕਡਾਊਨ 'ਚ ਕਾਫੀ ਮਸ਼ਹੂਰ ਹੋਈ, ਉਹ ਚਾਈਨਾ ਦਾ ਇੰਪੋਰਟ ਐਕਸਪੋਰਟ ਦਾ ਕੰਮ ਕਰਦੀ ਸੀਗੀ, ਉਹਦਾ ਕੰਮ ਬੰਦ ਹੋ ਗਿਆ।
ਹੂੰ ਹੂੰ
ਉਹਨੇ ਪਹਿਲਾਂ ਆਹ ਲਾਇਆ ਜਿਹੜਾ ਸੜਕ ਕਿਨਾਰੇ ਲਾਉਣੇ ਆਪਾਂ, ਹੁਣ ਉਹ ਹੋਟਲ ਕਰੀ ਬੈਠੀ ਬਹੁਤ ਵਧੀਆ।
ਹੂੰ। ਬਿਲਕੁਲ, ਬਹੁਤ ਕੁੜੀਆਂ ਨੇ।
ਹਾਂ, ਕੱਲ੍ਹ ਹੀ ਮੈਂ ਇੱਕ ਕੁੜੀ ਦੀ ਦੇਖੀ ਜਾਂਦਾ ਸੀਗਾ, ਤੇ ਉਹਦੇ ਮੈਨੂੰ ਲੱਗਦਾ ਹਸਬੈਂਡ ਦੀ ਡੈਥ ਹੋ ਗਈ, ਉਹਨੇ ਹਾਰ ਨਹੀਂ ਮੰਨੀ, ਉਹਨੇ ਵੀ ਢਾਬਾ ਕੀਤਾ ਵਧੀਆ ਚੱਲ।
ਹੂੰ ਹੂੰ।
ਬਾਈ ਜੀ 140 ਕਰੋੜ ਲੋਕਾਂ 'ਚ ਮੰਗ ਕਿੰਨੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਹ ਗੱਲ ਕਰਦੇ ਕੰਫਰਟੇਬਲ ਦੀ, ਤਾਂ ਉਹ ਅਸੀਂ ਬਾਅਦ 'ਚ ਲੋਅਰ ਪਾ ਲਈਦਾ ਸਟੇਜ ਤੋਂ ਬਾਅਦ 'ਚ, ਖੁੱਲ੍ਹੇ ਜਿਹੇ ਹੋ ਕੇ ਬਹਿ ਜਾਈਦਾ।
ਹੂੰ
ਅਸੀਂ ਉਹ ਲੋਅਰ ਉੱਤੇ ਲਿਜਾਣਾ ਭੁੱਲ ਗਏ, ਪ੍ਰੋਗਰਾਮ ਤੋਂ ਪਹਿਲਾਂ ਟਾਈਮ ਹੈਗਾ ਸੀ, ਅਸੀਂ ਕਿਹਾ ਯਾਰ ਮਲੋਟੋਂ ਦੇਖ ਲਈਏ, ਲੈ ਲਈਏ ਲੋਅਰ ਲੈ ਲਈਏ।
ਹੂੰ ਹੂੰ।
ਅਸੀਂ ਇੱਕ ਦੁਕਾਨ 'ਤੇ ਗਏ ਚਲੇ, ਉੱਥੇ ਇੱਕ ਬੰਦਾ Punjabi ਸੀਗਾ ਆਪਣਾ, ਉਹਨੇ ਲੋਅਰ ਦਿੱਤੀ ਸਾਨੂੰ 500 ਰੁਪਈਏ ਦੀ, ਬਹੁਤ ਵਧੀਆ, ਬੜੀ ਘੈਂਟ ਕੁਆਲਿਟੀ ਦੀ।
ਅੱਛਾ। ਅੱਛਾ।
ਅਸੀਂ ਕਿਹਾ ਬਾਈ ਇੰਨੀ ਸਸਤੀ ਕਿਵੇਂ? ਉਹ ਕਹਿੰਦਾ ਮੇਰੀ ਆਪਦੀ ਫੈਕਟਰੀ ਆ।
ਹੂੰ ਹੂੰ।
ਫੈਕਟਰੀ ਕਿੱਡੀ ਕੁ ਜਿੱਡਾ ਆਪਣਾ ਸਟੂਡੀਓ ਆ, ਉਹਦੀ ਦੋ ਮਸ਼ੀਨਾਂ ਥੱਲੇ, ਸ਼ਾਇਦ 5 ਉੱਤੇ ਚੱਲਦੀਆਂ ਸੀ ਕਿ 3।
ਅੱਛਾ। ਅੱਛਾ।
ਕਹਿੰਦਾ ਘੰਟੇ ਦੀ ਇੱਕ ਸਵੈਟਰ ਸ਼ਰਟ ਬਣਾਉਂਦੀ ਹੈ, ਪੂਰੀ ਘੈਂਟ ਸਵੈਟਰ ਸ਼ਰਟ, ਜਿਹੜੇ ਜਿਹੜੇ ਬ੍ਰਾਂਡ ਦਾ ਨਾਂ ਲੱਗੀ ਗਿਆ ਉਹਨਾਂ ਨੇ 1000 ਉੱਤੇ ਵੱਧਦੇ ਜਾਣੇ ਆ।
ਓਕੇ। ਹੂੰ
ਉਹ ਕਹਿੰਦਾ ਵੀ ਇਹਦੀ ਧਾਗਾ ਪਾ ਕੇ ਆਉਣਾ, ਡਿਜ਼ਾਈਨਿੰਗ ਫਿੱਟ ਕਰਕੇ ਆਉਣੀ ਹੈ, ਘੰਟੇ ਬਾਅਦ ਬਦਲਣਾ, ਪੰਜਾਂ ਦਾ ਹੀ ਘੰਟੇ ਬਾਅਦ ਬਦਲਣਾ, ਜੇ ਉੱਤੇ 3 ਆ ਤਾਂ ਫਿਰ 5 ਸੀ, ਜੇ ਉੱਤੇ 5 ਆ ਤਾਂ ਫਿਰ 7 ਸੀ।
ਹੂੰ।
ਕੋਈ ਵਰਕਰ ਦੀ ਲੋੜ ਨਹੀਂ, ਇੱਕ ਕੇ ਦੋ ਬੰਦੇ ਰੱਖੇ ਸੀ ਉਹਨੇ। ਉਹ ਕਹਿੰਦਾ ਬਾਈ ਜੀ ਆਹ ਤੁਸੀਂ ਲਿਜਾਣਾ ਲੈ ਜਾਓ, ਨਹੀਂ ਤੇ ਮੇਰੀਆਂ ਤਾਂ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ, ਪੰਜ ਪੰਜ ਸੌ ਸਿੱਧੀਆਂ ਜਾਂਦੀਆਂ।
<laughs> ਹੂੰ ਹੂੰ
ਸਾਰੀਆਂ ਮਸ਼ੀਨਾਂ ਉਹਦੀਆਂ ਲੋਨ ਤੇ, ਬਾਰਡਰ ਡੋਮਿਸਾਈਲ ਏਰੀਏ, ਬਾਰਡਰ ਏਰੀਏ ਦੀ ਸਬਸਿਡੀ।
ਹੂੰ।
ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਕੰਮ ਆਉਂਦਾ? ਬਾਈ ਕੰਮ ਕਰਨ ਵਾਲਾ ਹੋਵੇ, Bharat ਜਿੰਨਾ ਕੰਮ ਹੈ ਹੀ ਕਿਤੇ।
ਹਾਂ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਸਿਰਫ ਇੱਕ ਅਸੀਂ ਦੇਖਦੇ ਕੀ ਵੀ ਫਲਾਣਾ ਮੁਲਕ, ਉਹਦੀ ਕਰੰਸੀ, ਉਹਦੇ ਇੱਕ ਪਾਉਂਡ ਦਾ ਸਾਡੇ ਇੱਥੇ 107 ਬਣਦੇ ਆ।
ਹੂੰ
ਮੈਂ ਇੱਕੋ ਹੀ ਮੁਲਕ ਗਿਆ, ਮੈਨੂੰ ਬਾਹਰ ਬੂਰ ਜਾਣ ਦਾ ਚਾਅ ਘੱਟ ਆ।
ਹੂੰ
ਹੈ ਜੀ, ਹਾਲ ਵੇਖ ਕੇ ਆਇਆ ਦੁਨੀਆ ਦੇ ਉੱਥੇ। ਜਾਂ ਤਾਂ ਇਹ ਲੋਕ ਕੀ ਕਹਿੰਦੇ ਵੀ ਜਾਂ ਤਾਂ ਅਸੀਂ ਇਹੋ ਜਿਹਾ ਕਰਕੇ ਪੈਸਾ ਕਮਾ ਲਈਏ ਜਾਂ ਬਾਹਰ ਭੱਜੀਏ।
ਹੂੰ
ਕਰਨ ਵਾਲੇ, ਧੰਦਾ ਕਰਨ ਵਾਲੇ ਬਹੁਤ ਕੁਝ ਕਰ ਸਕਦੇ, Bharat ਵਰਗਾ ਮੁਲਕ ਕੋਈ ਨਹੀਂ ਹੈ।
ਹੂੰ ਹੂੰ। ਇਹ ਬਹਾਨੇ ਆ ਤੁਹਾਡੇ ਜਿਹੜਾ ਤੁਸੀਂ ਕਹਿੰਦੇ ਵੀ ਸਾਨੂੰ ਆਹ ਵੀਡੀਓਜ਼ ਪਾਉਣੀਆਂ ਪੈਂਦੀਆਂ, ਕੁੜੀਆਂ ਨੂੰ ਕਹਿਣਾ ਪੈਂਦਾ ਵੀ ਸਾਨੂੰ ਕੱਪੜੇ ਘੱਟ ਪਾਉਣੇ ਪੈਂਦੇ, ਅਸੀਂ ਘਰ ਚਲਾਉਣਾ।